ਫੜੀਏ تے اپنیاں ਦੀ ਬਾਂਹ ਫੜਨੀ کداں تے ਕਿਹਦੀ ਫੜਨੀ ਆ? ਵੱਡੀ ਗੱਲ ਤੇ ਇਹ ਆ, ਗੁਰਸਿੱਖ ਆ, ਨਿਹੰਗ ਸਿੰਘ ਆ, ਕਿਰਤੀ ਆ, ਰਾਤ ਨੂੰ ਕਿਰਤ ਕਰਦਾ, ਦਿਨੇ ਗੱਤਕਾ ਖੇਡਦੇ ਨੇ, ਨਰੋਲ ਗੱਤਕਾ ਖੇਡਦੇ, ਨਰੋਲ ਗੱਤਕਾ ਜਿਹੜਾ ਮਹਾਰਾਜ ਵੱਲੋਂ ਬਖਸ਼ਿਸ਼ ਹੈ ਸਾਨੂੰ।
ਵੱਡੇ ਲੈਵਲ ਤੇ।
ਤੇ ਗੱਤਕਾ ਵੀ ਵੱਡੇ ਲੈਵਲ ਤੇ ਖੇਡਦੇ, ਬਸ ਪ੍ਰੋਬਲਮ ਇੱਕੋ ਵੀ ਗੱਤਕਾ ਖੇਡਣ ਵਾਲਿਆਂ ਦੀ ਕੋਈ ਬਾਂਹ ਨਹੀਂ ਫੜਦਾ ਇਹਨਾਂ ਦੀ। ਜਿੰਨਾ ਵੱਡਾ ਇਹਨਾਂ ਕੋਲ ਗੋਹਣਾ ਨਾ, ਓਨਾ ਵੱਡਾ ਸਾਥ ਨਹੀਂ ਹੈਗਾ। ਮੈਂ ਚਲੋ ਕਿਸੇ ਦਾ ਨਾਂ ਨਹੀਂ ਲੈਣਾ, ਪਰ ਚਾਹੀਦਾ ਤਾਂ ਇਹ ਸੀ ਵੀ ਇਹਨਾਂ ਦੀ ਬਾਂਹ ਫੜੀ ਜਾਂਦੀ ਤੇ ਇਹਨਾਂ ਦੀ ਆਰਥਿਕ ਮਦਦ ਕੀਤੀ ਜਾਂਦੀ। ਸਭ ਤੋਂ ਪਹਿਲਾਂ ਕੀ ਵੀ ਆਹ ਘਰ ਹੈ, ਦੋ ਭੈਣਾਂ ਨੇ ਜਵਾਨ, ਮਾਂ ਵਾ, ਛੋਟਾ ਭਰਾ ਵਾ, ਇਹੀ ਕਿਰਤ ਕਰਦਾ ਇਕੱਲਾ।
ਜ਼ੋਮੈਟੋ ਦਾ।
ਕਿਉਂਕਿ ਹੁਣ ਧੀਆਂ ਵਾ ਜਵਾਨ, ਕਿੱਥੇ ਜਾਣ, ਕੀ ਕਰਨ ਵਿਚਾਰੀਆਂ? ਘਰ 'ਚ ਮਾੜੀ ਮੋਟੀ ਸਿਲਾਈ ਸਲੂਈ ਕਰਦੀਆਂ ਵਾ। ਛੋਟਾ ਭਾਈ ਜਿਹੜਾ ਉਹ ਪੜ੍ਹ ਕੇ ਹਟਿਆ, ਹੁਣ ਮੋਟਰਸਾਈਕਲ ਰਿਪੇਅਰ ਦੀ ਜਾਚ ਸਿੱਖ ਰਿਹਾ। ਘਰ 'ਚ ਮਾਤਾ ਜੀ ਆ। ਇਹ ਜ਼ੋਮੈਟੋ ਦਾ ਕੰਮ ਕਰਦਾ ਤੇ 15 ਕੁ ਹਜ਼ਾਰ ਰੁਪਈਆ ਸਮਥਿੰਗ ਕਮਾਈ, ਇਸ ਤੋਂ ਉੱਪਰ ਹੈ ਨਹੀਂ। ਉਸ 15,000 ਦੇ ਨਾਲ ਇਹ ਸਾਰਾ ਪਰਿਵਾਰ ਪਾਲਦਾ ਆਪਣਾ। ਭੈਣਾਂ ਵਿਆਹੁਣ ਵਾਲੀਆਂ ਨੇ ਜਵਾਨ, ਉਹ ਬੋਝ ਸਿਰ ਤੇ ਵੱਖਰਾ, ਤੇ ਸਿਰ ਤੇ ਛੱਤ ਹੈ ਨਹੀਂ। ਇਕ ਕਮਰਾ, ਉਹ ਵੀ ਲੈਂਟਰ ਜਿਹੜਾ ਵਾ ਉਹ ਚੋਂਦਾ, ਜਦੋਂ ਮੀਂਹ ਪੈਂਦਾ ਉਹ ਡਿੱਗਣ ਵਾਲਾ ਉਹ ਥਾਂ।
ਗਲ ਗਿਆ ਸਾਰਾ।
ਕਿਉਂਕਿ ਬਹੁਤ ਲੈਂਟਰ ਪੁਰਾਣਾ ਇਹਨਾਂ ਨੇ ਇਹ ਮਕਾਨ ਲਿਆ ਸੀਗਾ, ਉਸ ਤੋਂ ਪਹਿਲਾਂ ਦਾ ਪਿਆ ਹੋਇਆ। ਆਹ ਬਾਥਰੂਮ ਆ, ਮੈਨੂੰ ਦੱਸੋ ਵੀ ਆਹ ਬਾਥਰੂਮ ਦੇ ਵਿੱਚ ਜਿਹੜਾ ਵਾ ਕਿ ਜਿਹੜੀਆਂ ਸਾਡੀਆਂ ਜਵਾਨ ਭੈਣਾਂ ਨੇ ਉਹ ਨਹਾਉਂਦੀਆਂ ਹੋਣਗੀਆਂ? ਸਾਰਾ ਓਪਨ ਹੈ ਉੱਤੋਂ। ਅਸੀਂ ਗੱਲ ਤਾਂ ਕਰੀ ਜਾਂਦੇ ਹਾਂ ਆਪਣਿਆਂ ਦੀ ਬਾਂਹ ਫੜਨ ਦੀ, ਆਹ ਬਾਂਹ ਫੜੀ ਹੈ ਆਪਣਿਆਂ ਦੀ। ਜਿਹੜੀ ਇਹ ਗੱਤਕਾ ਟੀਮ ਖੇਡਦੇ ਆ ਨੌਜਵਾਨ, ਬਹੁਤਿਆਂ ਦੇ ਕੋਲ ਘਰ ਹੀ ਨਹੀਂ ਹੈਗੇ।
ਅੱਛਾ, ਰਾਤ ਨੂੰ ਵੀ ਇਹ ਸੱਚਖੰਡ ਵੀ ਪੂਰਾ ਪਹਿਰ ਦੇ ਆ ਜਾਂਦੇ ਆ ਟਾਈਮ।
ਸੱਚਖੰਡ ਜਾਂਦੇ ਨੇ, ਉੱਥੇ ਸੇਵਾ ਕਰਦੇ, ਇਸ਼ਨਾਨ ਕਰਦੇ, ਸੰਥਿਆ ਕਰਦੇ ਨੇ। ਉਸ ਤੋਂ ਬਾਅਦ ਇਹ ਆਪਣਾ ਜ਼ੋਮੈਟੋ ਕਰਦਾ। ਜ਼ੋਮੈਟੋ ਕਰਨ ਤੋਂ ਬਾਅਦ ਫਿਰ ਆਪਣਾ ਕਿਰਤ ਕਰਨ ਤੋਂ ਬਾਅਦ ਜਦੋਂ ਮੁੜ ਕੇ ਬਾਅਦ 'ਚ ਗੱਤਕੇ ਟੀਮ ਦੀ ਜਿੱਥੇ ਕਿਤੇ ਸੇਵਾ ਹੁੰਦੀ ਹੈ ਮਹਾਰਾਜ ਲੈਂਦੇ, ਉੱਥੇ ਜਾਂਦੇ ਆ। ਤੇ ਗੱਤਕਾ ਟੀਮ ਨੂੰ ਵੀ ਬੇਸ਼ੱਕ ਇੰਨਾ ਸੋਹਣਾ ਖੇਡਦੇ, ਪਰ ਉਸ ਤਰੀਕੇ ਦੇ ਨਾਲ ਮਾਨ ਸਨਮਾਨ ਨਹੀਂ ਮਿਲਦਾ।